ਸਵਾਗਤ ਕਰਦਾ ਜੀ ਸਭ ਦਾ knowFact ਦੇ ਵਿੱਚ। ਤਾਜ਼ਾ ਫੈਕਟ ਹੈ ਜੀ ਕਨੇਡਾ ਦੇ ਸੈਸਕੇਚਵਾਨ ਦੇ ਵਿੱਚ, ਜਿੱਥੇ ਸਿੱਖ ਸਿਕਿਉਰਿਟੀ ਗਾਰਡ ਦੇ ਵੱਲੋਂ ਇੱਕ ਮਹਿਲਾ ਦੇ ਉੱਪਰ ਹੱਥ ਚੁੱਕਣ ਦਾ ਮਾਮਲਾ ਦਰਸਾਇਆ ਗਿਆ ਹੈ। ਪਰ ਇਸ ਵੀਡੀਓ ਦੀ ਪੜਤਾਲ ਕਰਨ ਤੇ ਇਸ ਦੇ ਵਿੱਚ ਮਹਿਲਾ ਦਾ ਦੋਸ਼ ਵੀ ਨਜ਼ਰ ਆਉਂਦਾ ਹੈ, ਜਿਸ ਦੇ ਵਿੱਚ ਉਹ ਇਸ ਸਰਦਾਰ ਸਿਕਿਉਰਿਟੀ ਗਾਰਡ ਦੀ ਚਿਹਰੇ ਅਤੇ ਪੱਗ ਤੇ ਹਮਲਾ ਕਰਨ ਦੀ ਨੀਅਤ ਨਾਲ ਅੱਗੇ ਵਧੀ ਸੀ, ਜੋ ਸਲੋ ਮੋਸ਼ਨ ਦੇ ਵਿੱਚ ਵੀ ਮੈਂ ਤੁਹਾਨੂੰ ਇਹ ਵੀਡੀਓ ਸਲੋ ਕਰਕੇ ਦਿਖਾ ਦਿੰਦਾ। ਤੇ ਕੀ ਸੈਲਫ ਡਿਫੈਂਸ ਦੇ ਵਿੱਚ ਕੀਤਾ ਗਿਆ ਇਹ ਕੰਮ ਕੋਈ ਅਪਰਾਧ ਹੈ? ਇਸ ਨੂੰ ਸਸਪੈਂਡ ਕੀਤਾ ਹੋਇਆ ਅਜੇ ਤੱਕ, ਜਦ ਤੱਕ ਜਾਂਚ ਮੁਕੰਮਲ ਨਹੀਂ ਹੁੰਦੀ। ਤੇ ਤੁਸੀਂ ਆਹ ਸਲੋ ਮੋਸ਼ਨ ਦੇ ਵਿੱਚ ਦੇਖੋ ਵੀ ਉਸ ਨੇ ਜੋ ਕੀਤਾ, ਕੀ ਉਹ ਸਹੀ ਕੰਮ ਸੀ, ਜਾਂ ਇਸ ਸਰਦਾਰ ਸਿਕਿਉਰਿਟੀ ਗਾਰਡ ਵੱਲੋਂ ਜੋ ਆਪਣੇ ਸੈਲਫ ਡਿਫੈਂਸ ਦੇ ਵਿੱਚ ਕੀਤਾ ਗਿਆ ਕੰਮ, ਇਹ ਕੀ ਗਲਤ ਹੈ? ਦੇਖੋ, ਸਾਫ਼ ਲੱਗਦਾ ਵੀ ਉਹ ਉਹਦੇ ਮੂੰਹ ਤੇ ਹਮਲਾ ਕਰ ਰਹੀ ਹੈ ਜਾਂ ਪੱਗ ਵੱਲ ਵੱਧ ਰਹੀ ਹੈ, ਪਰ ਉਹ ਆਪਣਾ ਸਿਰ ਪਿੱਛੇ ਵੱਲ ਨੂੰ ਕਰ ਲੈਂਦਾ, ਜਿਸ ਕਰਕੇ ਉਸ ਦੀ ਪੱਗ ਜਿਹੜੀ ਹੈ ਉਹ ਲਹਿਣ ਤੋਂ ਜਾਂ ਗਿਰਨ ਤੋਂ ਬਚ ਗਈ। ਤੇ ਇਸੇ ਸੈਲਫ ਡਿਫੈਂਸ ਦੇ ਵਿੱਚ ਉਸ ਨੇ ਮਹਿਲਾ ਨੂੰ ਪਿੱਛੇ ਧੱਕਣ ਦੀ ਜਾਂ ਡਰਾਉਣ ਦੀ ਕੋਸ਼ਿਸ਼ ਕੀਤੀ ਹੈ, ਤੇ ਜਿਸ ਨੂੰ ਕਿ ਪੰਜਾਬੀ ਜਿਹੜੇ ਕੈਨੇਡੀਅਨ ਨੇ ਉਸ ਦੀ ਸਪੋਰਟ ਮਿਲ ਰਹੀ ਹੈ, ਜੋ ਇਸ ਨੂੰ ਧਾਰਮਿਕ ਭਾਵਨਾ ਆਹਤ ਹੋਣ ਦੇ ਨਾਮ ਤੋਂ ਵੀ ਚਰਚਾ ਕਰ ਰਹੇ ਨੇ। ਤੇ ਤੁਸੀਂ ਕੀ ਕਹੋਗੇ ਇਸ ਬਾਰੇ? ਆਪਣਾ ਵਿਚਾਰ ਜ਼ਰੂਰ ਦੇਣਾ।